ਬਰਾੜ ਸਾਹਿਬ, ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, welcome.
ਸਤਿ ਸ਼੍ਰੀ ਅਕਾਲ ਬਾਈ ਜੀ, ਰੋਮਾਣਾ ਸਾਹਿਬ।
ਬਰਾੜ ਸਾਹਿਬ, ਐਗਜ਼ੈਕਟਲੀ ਦੇਸ਼ ਦੇ ਜੋ ਹਾਲਾਤ ਨੇ ਲਾ ਐਂਡ ਆਰਡਰ ਨੂੰ ਲੈ ਕੇ, ਜੋ ਐਂਟਾਈ ਇਮੀਗ੍ਰੈਂਟ ਮੈਂ ਪਹਿਲਾਂ ਗੱਲ ਕਰ ਰਿਹਾ ਸਾਂ ਕਿ ਇਹ ਤਾਂ ਅੱਜਕੱਲ ਮੇਰਾ ਖਿਆਲ ਸਿਆਸੀ ਸ਼ਕਤੀ ਹਾਸਲ ਕਰਨ ਦਾ ਇੱਕ ਕੋਝਾ ਤਰੀਕਾ, ਬਹੁਤ ਸਾਰੇ ਸਿਆਸਤਦਾਨ ਇਸ ਨਵੇਂ ਟੂਲ ਨੂੰ ਵਰਤਣ ਦਾ ਯਤਨ ਕਰਦੇ ਨੇ। ਪਰ let me mention that when Donald Trump ਹੋਣੀ ਇਹ ਜਿਹੀਆਂ ਗੱਲਾਂ, ਓਪਰੀਆਂ ਗੱਲਾਂ ਅਮਰੀਕਾ 'ਚ ਕਰਨ ਲੱਗੇ, ਤਾਂ ਮੈਂ ਕੁਝ ਫੈਡਰਲ ਸਿਆਸਤਦਾਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਨੋ, ਕੈਨੇਡੀਅਨ ਸਿਆਸੀ ਫੈਬਰਿਕ ਜਿਹੜੀ ਹੈ ਉਹ ਬੜੀ ਵੱਖਰੀ ਹੈ ਅਮਰੀਕਾ ਨਾਲੋਂ। We are different and we are so proud of our democracy and our different levels of the government. ਲੇਕਿਨ ਮੈਕਸਿਮ ਬਰਨੀਏ ਕੀ ਕਹਿ ਰਹੇ ਨੇ, ਤੁਸੀਂ ਉਹਦੇ ਬਾਰੇ ਤਿੱਖੀ ਕਮੈਂਟਰੀ ਵੀ ਕੀਤੀ ਹੈ।
ਦੇਖੋ ਜੀ, ਪਹਿਲੀ ਤਾਂ ਗੱਲ ਇਹ ਹੈ ਕਿ ਕੈਨੇਡੀਅਨ ਜਿਹੜਾ ਪੋਲੀਟੀਕਲ ਸਿਸਟਮ ਹੈ, ਮੈਂ ਉਹਦਾ ਪਾਰਟ ਹੈ, ਮੈਂ ਉਹਦੀ ਰਿਸਪੈਕਟ ਕਰਦਾ, ਮੈਂ ਕੈਨੇਡੀਅਨ ਸੁਸਾਇਟੀ ਦੀ ਡਾਈਵਰਸਿਟੀ ਦੀ, ਕੈਨੇਡਾ ਦੇ ਲੋਕਾਂ ਦੀ ਬਹੁਤ ਜ਼ਿਆਦਾ ਰਿਸਪੈਕਟ ਕਰਦਾ। ਪਰ ਕੁਝ ਲੋਕ ਸਾਡੀ ਸੁਸਾਇਟੀ ਦੇ ਵਿੱਚ, ਭਾਵੇਂ ਉਹ ਪੋਲੀਟੀਸ਼ੀਅਨ ਹੋਣ, ਭਾਵੇਂ ਉਹ ਕਮਿਊਨਿਟੀ ਦੇ ਮੈਂਬਰ ਹੋਣ, ਉਹ ਇਸ ਸੋਹਣੇ ਸਿਸਟਮ ਨੂੰ ਗੰਧਲਾ ਕਰਦੇ ਨੇ। ਇਹ ਜਿਹੜਾ ਕਮੈਂਟ ਹੈ, ਇਹ ਉਸ ਤਰ੍ਹਾਂ ਦਾ ਹੀ ਇੱਕ ਕਮੈਂਟ ਹੈ ਜਿਹਦੇ ਵਿੱਚ ਮੈਨੂੰ ਸਟੀਰੀਓਟਾਈਪ ਦਿਸਦੀ ਹੈ, ਜਿਹਦੇ 'ਚ ਮੈਨੂੰ ਰੇਸਿਜ਼ਮ ਦਿਸਦਾ ਹੈ, ਜਿਹਦੇ 'ਚ ਇੱਕ ਬੰਦਾ ਇੱਕ ਰਿਸਪੌਂਸੀਬਲ ਪੋਜੀਸ਼ਨ ਤੇ ਬੈਠਾ ਹੋਇਆ ਜਿਹੜਾ ਪੋਲੀਟੀਸ਼ੀਅਨ ਹੈ, ਉਹ ਇੱਕ ਕਮਿਊਨਿਟੀ ਨੂੰ ਟਾਰਗੇਟ ਕਰ ਰਿਹਾ ਹੈ ਕਿ ਇਹ ਫੇਕ ਤਰੀਕੇ ਨਾਲ, ਗਲਤ ਤਰੀਕੇ ਨਾਲ ਕੈਨੇਡਾ ਦੇ ਵਿੱਚ ਆਏ ਨੇ ਤੇ ਇਹ ਸਿਸਟਮ ਨੂੰ ਖਰਾਬ ਕਰ ਰਹੇ ਨੇ ਤੇ ਇਹਨਾਂ ਦੀਆਂ ਜਿਹੜੀਆਂ ਇਨਵੈਸਟੀਗੇਸ਼ਨ ਹੋਣੀਆਂ ਚਾਹੀਦੀਆਂ, ਇਹਨਾਂ ਦੀਆਂ ਇਮੀਗ੍ਰੇਸ਼ਨ ਫਾਈਲਾਂ ਨੂੰ ਫਰੋਲਣਾ ਚਾਹੀਦਾ ਤੇ ਦੇਖਣਾ ਚਾਹੀਦਾ ਵੀ ਇਹ ਕਿਵੇਂ ਗਲਤ ਤਰੀਕੇ ਨਾਲ ਆਏ ਨੇ। ਹੁਣ ਮੈਨੂੰ ਇਹ ਚੀਜ਼ ਚੁਭੀ ਤਾਂ ਕਿਉਂਕਿ ਉਹਨੇ ਸਾਡੀ ਕਮਿਊਨਿਟੀ ਨੂੰ ਟਾਰਗੇਟ ਕਰਕੇ ਇਹ ਗੱਲ ਕਹੀ ਹੈ। ਤਾਂ ਮੇਰਾ ਰਿਸਪਾਂਸ ਇਹ ਸੀਗਾ ਕਿ ਜਦੋਂ ਇਸ ਬੰਦੇ ਦੇ ਪਿਤਾ ਪੁਰਖੇ ਜਿੱਥੋਂ ਵੀ ਆਏ, ਯੂਰਪ ਤੋਂ ਆਏ, ਜਿੱਥੋਂ ਮਰਜ਼ੀ ਆਏ, ਉਹ ਕਿਹੜੀ ਇਮੀਗ੍ਰੇਸ਼ਨ ਪਾਲਿਸੀ ਦੇ ਅਧੀਨ ਆਏ ਸੀ? ਉਹ ਤਾਂ ਲੁੱਟਣ ਆਏ ਸੀ ਇਸ ਮੁਲਕ ਨੂੰ। ਤਾਂ ਫਿਰ ਠੀਕ ਹੈ, ਜੇ ਅਸੀਂ ਇਸੇ ਤਰ੍ਹਾਂ ਇਨਵੈਸਟੀਗੇਸ਼ਨਾਂ ਕਰਨੀਆਂ ਤਾਂ ਆਜੋ ਸਾਰਿਆਂ ਦੀ ਕਰ ਲੈਂਦੇ ਹਾਂ। ਜਦੋਂ ਤੁਸੀਂ ਹੇਟਰਡ ਫੈਲਾਉਂਦੇ ਹੋ ਕਿਸੇ ਖਾਸ ਕਮਿਊਨਿਟੀ ਦੇ, ਖਾਸ ਤੌਰ ਤੇ ਮਿਨੋਰਿਟੀ ਦੇ ਉਲਟ, ਤੇ ਉਹਨਾਂ ਨੂੰ ਸਟੀਰੀਓਟਾਈਪ ਕਰਕੇ ਇਹ ਕਹਿੰਦੇ ਕਿ ਸਾਰੇ ਇੱਕੋ ਜਿਹੇ ਨੇ, ਤਾਂ ਉਹ ਗੱਲ ਚੁੱਭਦੀ ਹੈ ਜੀ। ਇਸੇ ਗੱਲ ਕਰਕੇ ਮੈਂ ਕਮੈਂਟ ਕੀਤਾ ਸੀ।
ਵੈਸੇ ਕੌਣ ਕਿਵੇਂ ਆਇਆ ਇਹ ਤੇ ਵੱਖਰੀ ਗੱਲ ਹੈ ਬਰਾੜ ਸਾਹਿਬ। ਆਫ ਕੋਰਸ ਆਪਾਂ ਹਮੇਸ਼ਾ ਕਹਿੰਦੇ ਆ ਕਿ ਬਈ ਇੱਥੇ ਤਾਂ ਸਾਰੇ ਹੀ ਨਵੇਂ ਆ, ਸਾਰੇ ਹੀ ਬਾਹਰੋਂ ਆਏ ਆ। ਦਰਅਸਲ ਤਾਂ ਇਹ ਤਾਂ ਇੰਡੀਜਨਸ ਲੋਕਾਂ ਦਾ ਧਰਤੀ ਸੀਗੀ, ਉਹ ਇੱਥੇ ਸੈਂਕੜੇ ਸਾਲਾਂ ਤੋਂ ਰਹਿ ਰਹੇ ਸਨ ਤੇ ਆ ਕੇ ਆਪਾਂ ਸਾਰੇ ਹੀ ਨਵੇਂ ਆ। ਲੇਕਿਨ ਮੈਕਸਿਮ ਬਰਨੀਏ, ਮੈਂ ਲਫ਼ਜ਼ ਵਰਤਣਾ ਚਾਹ ਰਿਹਾ ਕਿ ਉਹ ਇੱਕ ਬਦਨਾਮ ਸਿਆਸਤਦਾਨ ਦੀ ਸ਼੍ਰੇਣੀ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਜਾ ਸਕਦਾ, ਕਿਉਂਕਿ ਜਦੋਂ ਪੀਪਲਜ਼ ਪਾਰਟੀ ਆਫ ਕੈਨੇਡਾ ਬਣਾਈ, ਉਹਨਾਂ ਨੇ ਬਹੁਤ ਓਪਰੀਆਂ ਆਪ ਹੁਦਰੀਆਂ ਗੱਲਾਂ ਐਸੀਆਂ ਕੀਤੀਆਂ, ਕਸੈਲੀਆਂ, ਕਿ ਲੋਕਾਂ ਨੂੰ ਹਜ਼ਮ ਨਹੀਂ ਸੀ ਹੋਈਆਂ। ਤੇ ਸ਼ਾਇਦ ਇਹੀ ਕਾਰਨ ਹੈ ਕਿ ਉਹਨਾਂ ਦੀ ਜਿਹੜੀ ਬਹੁਤਾ ਵੱਟਿਆ ਨਹੀਂ ਗਿਆ ਸਿਆਸਤ ਵਿੱਚ। 2% ਦੇ ਆਸ-ਪਾਸ ਘੱਟ ਸੀ, ਮੈਂ ਖਿਆਲ 1.5% ਦੇ ਆਸ-ਪਾਸ ਹੀ ਵੋਟਾਂ ਮਿਲੀਆਂ ਸਨ ਉਹਨਾਂ ਨੂੰ। ਲੇਕਿਨ ਉਹ ਗੱਲ ਚਲੋ ਮੰਨਿਆ ਕਿ ਉਹਨਾਂ ਦਾ ਸਿਆਸੀ ਕੰਸਰਵੇਟਿਵ ਪਾਰਟੀ ਚੋਂ ਨਿਕਲ ਕੇ ਸੂਤ ਨਹੀਂ ਆਇਆ, ਲੇਕਿਨ ਹੁਣ ਕੁਝ ਲੋਕ ਸਮਝਦੇ ਨੇ ਕਿ ਉਹਨਾਂ ਦੀ ਗੱਲਾਂ ਦੇ ਵਿੱਚ ਮੌਜੂਦਾ ਕੰਟੈਕਸਟ ਜਿਹੜਾ ਕਿ LMIA ਜਿਹਨੂੰ ਕਹਿੰਦੇ ਆਪਾਂ, ਜਾਂ ਠੱਗੀਆਂ ਠੋਰੀਆਂ ਇਮੀਗ੍ਰੇਸ਼ਨ ਵਿਭਾਗ 'ਚ ਹੋਈਆਂ ਨੇ, ਸ਼ਾਇਦ ਉਸ ਗੱਲ ਤੋਂ ਉਹਨਾਂ ਨੂੰ ਕੁਵਤ ਮਹਿਸੂਸ ਹੋਈ ਹੋਵੇ ਕਿ ਐਮਰਜੈਂਸੀ ਲਾਉਣ ਦੀ ਕਾਹਲ ਨਾ ਕਰੋ, ਆਪਾਂ ਪੜਚੋਲ ਕਰ ਲਈਏ, ਕਿ ਉਹ ਲਾਈਨਾਂ ਦੇ ਵਿਚਕਾਰ ਤੁਸੀਂ ਕੁਝ ਹੋਰ ਦੇਖ ਰਹੇ ਹੋ?
ਮੈਂ ਅਸਲ 'ਚ ਇਹ ਦੇਖ ਰਿਹਾ ਜੀ, ਜਦੋਂ ਤੁਸੀਂ ਕਿਸੇ ਮਿਨੋਰਿਟੀ ਤੇ ਕਮੈਂਟ ਕਰਦੇ ਆ ਨਾ ਜੀ, ਮਿਨੋਰਿਟੀ ਦੇ ਪ੍ਰਤੀ ਕੋਈ ਤੁਸੀਂ ਨਫ਼ਰਤ ਵਾਲਾ ਬਿਆਨ ਦਿੰਦੇ ਆ, ਤਾਂ ਤੁਸੀਂ ਅਸਲ 'ਚ ਵੋਟਾਂ ਲੈ ਰਹੇ ਹੋ ਮੈਜੋਰਿਟੀ ਦੀਆਂ, ਤੁਸੀਂ ਮੈਜੋਰਿਟੀ ਨੂੰ ਖੁਸ਼ ਕਰ ਰਹੇ ਹੋ। ਇਹ ਗੱਲ ਇੱਥੇ ਨਿਬੜਦੀ ਨਹੀਂ। ਜਦੋਂ ਮੈਕਸਿਮ ਬਰਨੀਏ ਵਰਗੇ ਜਿਹੜੇ ਲੋਕ ਨੇ, ਜਿਹੜੇ ਨਫ਼ਰਤ ਫੈਲਾਉਣ ਵਾਲੇ ਲੋਕ ਨੇ, ਜਦੋਂ ਇਦਾਂ ਦੇ ਕੋਈ ਪੋਸਟਾਂ ਪਾਉਂਦੇ ਨੇ, ਤਾਂ ਉਹਦੇ ਥੱਲੇ ਜਿਹੜੀ ਕਮੈਂਟਰੀ ਹੁੰਦੀ ਆ, ਉਹਦੇ ਨਾਲ ਇੱਕ ਓਪੀਨੀਅਨ ਬਣਦਾ ਲੋਕਾਂ ਦਾ। ਉਹ ਇੱਥੋਂ ਤੱਕ ਜਾਂਦਾ ਹੈ ਕਿ ਇਹ ਲੋਕ ਹੈ ਜਿਹੜੇ ਇਹ ਸਾਫ਼ ਸੁਥਰੇ ਨਹੀਂ, ਇਹ ਲੋਕ ਅਨਪੜ੍ਹ ਨੇ, ਇਹਨਾਂ ਨੂੰ ਸੂਹ ਨਹੀਂ। ਉਹ ਫਿਰ ਇੱਕ ਕਮਿਊਨਿਟੀ ਦੇ ਉਲਟ ਇੱਕ ਮੂਵਮੈਂਟ ਬਣ ਜਾਂਦੀ ਹੈ, ਕਿਉਂਕਿ ਇੱਕ ਤਾਂ ਸਾਡੀ ਗਿਣਤੀ ਘੱਟ ਹੈ, ਇੱਕ ਅਸੀਂ ਵੱਖਰੇ ਦਿਸਦੇ ਹਾਂ। ਤਾਂ ਉਦੋਂ ਸਾਨੂੰ ਇਹ ਸਾਡਾ ਇੱਕ ਫਰਜ਼ ਬਣ ਜਾਂਦਾ ਹੈ ਕਿ ਅਸੀਂ ਖੜੇ ਹੋ ਕੇ ਇਹ ਦੱਸੀਏ ਕਿ ਸਾਡੀ ਆਈਡੈਂਟੀਟੀ ਕੀ ਹੈ, ਸਾਡੀਆਂ ਕੁਆਲੀਫਿਕੇਸ਼ਨਸ ਕੀ ਨੇ, ਅਸੀਂ ਮੱਲਾਂ ਕਿਹੜੀਆਂ ਮਾਰੀਆਂ ਨੇ, ਸਾਡੇ ਡਾਕਟਰ ਬੈਠੇ ਨੇ, ਸਾਡੇ ਪ੍ਰੋਫੈਸਰ ਬੈਠੇ ਨੇ, ਸਾਇੰਟਿਸਟ ਬੈਠੇ ਨੇ। ਸਾਡੇ ਜੇ ਪਲਾਂਟ ਬਰੀਡਿੰਗ ਦੀ ਗੱਲ ਕਰੀਏ, ਵੈਸਟਰਨ ਕੈਨੇਡਾ ਦੇ ਵਿੱਚ 10 ਪਲਾਂਟ ਬਰੀਡਰ ਹੈਗੇ ਨੇ ਵੀਟ ਦੇ, ਜਿਹਦੇ ਵਿੱਚੋਂ 4 PAU ਦੇ ਨੇ। ਅਸੀਂ ਉਹ ਗੱਲ ਮਿਨੋਰਿਟੀਜ਼ ਬਾਰੇ ਉਹ ਗੱਲ ਕਿਉਂ ਨਹੀਂ ਅਸੀਂ ਚਰਚਾ ਕਰਦੇ, ਉਹ ਗੱਲ ਅਸੀਂ ਕਿਉਂ ਨਹੀਂ ਫੈਲਾਉਂਦੇ, ਮਲਟੀਪਲਾਈ ਕਰਦੇ? ਕਿਉਂਕਿ ਉਹ ਹਜਮ ਨਹੀਂ ਹੁੰਦੀ। ਸੋ ਇਸ ਗੱਲ ਕਰਕੇ ਮੈਨੂੰ ਇਹ ਲੱਗਿਆ, ਮੈਂ ਵੈਸੇ ਸੋਸ਼ਲ ਮੀਡੀਆ ਦੀ ਜਿਹੜੀ ਇਹ ਬਹਿਸ ਹੈ ਇਹਦੇ ਤੋਂ ਗੁਰੇਜ਼ ਕਰਦਾ ਹੁੰਦਾ, ਤੁਸੀਂ ਮੈਨੂੰ ਦੇਖਿਆ ਪਿਛਲੇ ਸਾਲਾਂ ਦੇ ਵਿੱਚ, ਪਰ ਮੈਨੂੰ ਇਹ ਲੱਗਿਆ ਕਿ ਇੱਥੇ ਕੁਝ ਕਹਿਣਾ ਬਣਦਾ ਜੀ।
ਤੇ ਬਰਾੜ ਸਾਹਿਬ, ਇੱਕ ਦੋ ਕਾਲਸ ਆ ਗਈਆਂ ਨੇ, let me take. Are you okay taking calls? Busy ਤਾਂ ਨਹੀਂ ਕਿਤੇ?
ਹਾਂਜੀ, ਆਪਾਂ ਲਾ ਲੈਂਦੇ 2 ਮਿੰਟ।
ਹਾਂ, ਹੋਲਡ ਕਰਿਓ। ਬਰਾੜ ਸਾਹਿਬ ਜਿਹੜੇ MLA ਨੇ ਮੈਨੀਟੋਬਾ ਤੋਂ, ਬਰੋਜ਼ ਹਲਕੇ ਤੋਂ ਜਿਹੜੇ MLA ਨੇ ਉਹ, ਔਰ ਪਿੱਛੇ ਉਹਨਾਂ ਨੇ ਬਤੌਰ ਡਿਪਟੀ ਸਪੀਕਰ ਔਰ ਸਪੀਕਰ ਵਜੋਂ ਵੀ ਭੂਮਿਕਾ ਨਿਭਾਈ ਹੈ। ਖੇਤੀਬਾੜੀ ਯੂਨੀਵਰਸਿਟੀ ਤੋਂ ਉਹਨਾਂ ਨੇ ਗ੍ਰੈਜੂਏਸ਼ਨ ਕੀਤੀ, ਪੜ੍ਹਾਈ ਲਿਖਾਈ ਕਰਨ ਤੋਂ ਬਾਅਦ ਇੱਧਰ ਆਏ। ਔਰ ਮੈਂ ਕਾਲਸ ਲੈਣਾ ਭਲਾ। ਪ੍ਰਭਜੋਤਪਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਫਤਿਹ ਜੀ। ਮੈਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਮੈਨੂੰ 1.5 ਕੁ ਮਿੰਟ ਚਾਹੀਦਾ ਪਲੀਜ਼। ਜਿਹੜਾ ਪਹਿਲਾਂ ਮੈਂ ਇਹਦੀ ਧੰਨਵਾਦ ਆ ਬਰਾੜ ਸਾਹਿਬ ਦਾ ਕਰਦਾ। ਉਹ ਮੈਂ ਜਿਹੜੀ ਸ਼ੁਰੂਆਤ ਕਰਨੀ ਚਾਹੁੰਦਾ ਆ, ਦੇਖੋ ਜਿਹੜਾ ਡੈਵੋਸ ਤੋਂ ਬਾਅਦ ਆ ਕੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਨੇ ਨਾ ਜਿਹੜਾ ਰਿਟਰੀਵ ਤੇ ਬਿਆਨ ਦਿੱਤਾ ਹੈਗਾ ਮੌਂਟਰੀਅਲ ਦੇ ਵਿੱਚ, ਜਿੱਥੇ ਉਹ ਕਿਲੇ ਦੇ ਵਿੱਚੋਂ, ਉੱਥੇ ਇਹੋ ਗੱਲ ਕਹੀ, ਬੇਸ਼ੱਕ ਅਸੀਂ ਜਿਹੜਾ ਆ ਫਰੈਂਚ ਵਾਲਿਆਂ ਨੂੰ ਹਰਾ ਲਿਆ ਸੀਗਾ, ਪਰ ਅਸੀਂ ਭਾਈਚਾਰੇ ਨਾਲ ਰਹਿਣਾ ਚਾਹੁੰਦੇ ਸੀ, ਅਸੀਂ ਮਾਈਨੋਰਿਟੀਜ਼ ਨੂੰ ਸਤਿਕਾਰ ਦਿੱਤਾ ਤੇ ਇਹ ਇੱਥੇ ਮਾਈਨੋਰਿਟੀਜ਼ ਦੀ ਜਿਹੜਾ ਸਤਿਕਾਰ ਹੈਗਾ, ਉਹ ਬਿਆਨ ਨੂੰ ਸਾਨੂੰ ਬਹੁਤ ਤਸੱਲੀ ਨਾਲ ਪੜ੍ਹ ਕੇ ਉਹਦੀ ਟਰਾਂਸਲੇਸ਼ਨ ਕਰਕੇ ਅੱਗੇ ਵੀ ਲੈ ਕੇ ਜਾਣਾ ਚਾਹੀਦਾ ਆ। ਹੁਣ ਆਹ ਜਿਹੜਾ ਮੈਕਸਿਮ ਬਾਰਨੇ ਸਾਹਿਬ ਦਾ ਬਿਆਨ ਹੈਗਾ ਆ, ਉਹਦੇ ਕਮੈਂਟਸ ਦੇ ਵਿੱਚ ਮੈਂ ਵੀ ਰਿਐਕਸ਼ਨ ਦਿੱਤਾ ਹੈਗਾ ਆ।
ਮੈਂ ਮੈਕਸਿਮ ਬਰਨੀਏ ਹੁਣਾਂ ਦੀਆਂ ਉਹ ਜਿਹੜੀਆਂ ਆਖਰੀ ਸਤਰਾਂ ਆ ਜਿਹਦੇ ਵਿੱਚ ਕਹਿੰਦੇ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ, ਮੈਂ ਬਿਲਕੁਲ ਉਹ ਕਾਪੀ ਕੀਤੀਆਂ ਤੇ ਉਹਨਾਂ ਦੇ ਵਿੱਚ ਮੈਂ ਕਿਹਾ ਹੈਗਾ ਕਿ ਤੁਹਾਡੇ ਜਿਹੜਾ ਓਰੀਜਨ ਦੀ ਵੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਬਿਲਕੁਲ ਆਪਣੇ ਬਰਾੜ ਸਾਹਿਬ ਨੇ ਤਫਸੀਲ 'ਚ ਕੀਤਾ ਆ, ਮੈਂ ਸੰਖੇਪ 'ਚ ਕੀਤਾ, ਪਰ ਲਿਖਿਆ ਮੈਂ ਵੀ ਉਹਦੇ ਥੱਲੇ ਇਹੋ ਹੀ ਸੀਗਾ ਕੱਲ ਰਾਤੀ ਵੀ ਇਹ ਜਿਹੜਾ ਆ ਜੇ ਤੁਸੀਂ ਇਨਵੈਸਟੀਗੇਸ਼ਨ ਕਰਨੀ ਆ ਤੇ ਆਜੋ ਫੇਰ ਤੁਹਾਡੀ ਵੀ ਸਾਡੀ ਸਾਰਿਆਂ ਦੀ ਹੋ ਜਾਣੀ ਚਾਹੀਦੀ ਆ, ਪਤਾ ਤਾਂ ਲੱਗੇ ਹੈ ਕੀ ਆ, ਕੌਣ ਇਸ ਦੇਸ਼ ਦਾ ਆ, ਕੌਣ ਇਸ ਦੇਸ਼ ਨੂੰ ਚਾਹੁੰਦਾ।
ਜੀ
ਜਿਹੜਾ ਜੌਨ ਰਸਟਡ ਉਹਨਾਂ ਦੀ ਤੁਸੀਂ ਗੱਲ ਕੀਤੀ ਆ, ਬੇਸ਼ੱਕ ਉਹ ਰੇਸਿਜ਼ਮ ਤੇ ਸ਼ੁਰੂ ਹੋਏ ਸੀ, ਪਰ ਜਦੋਂ ਜਿਹੜੇ ਆਪਣੇ ਮੌਕਾ ਪ੍ਰਸਤ ਲੋਕ ਆ ਉਹਨਾਂ ਦੀ ਪਾਰਟੀ ਵੱਲ ਨੂੰ ਵਧਣ ਲੱਗੇ ਤੇ ਫਿਰ ਉਹ ਜਿਹੜੀ ਆਈਡੀਓਲੋਜੀ ਤੇ ਆਏ ਸੀ ਉਹ ਆਈਡੀਓਲੋਜੀ ਨੂੰ ਛੱਡ ਕੇ ਉਹਨਾਂ ਨੂੰ ਹੋਰ ਹੀ ਲੋਕ ਜਿਹੜੇ ਆ ਆਪਣੀ ਪਾਰਟੀ ਦੇ ਵਿੱਚ ਲੈਣੇ ਪਏ, ਜਿਨ੍ਹਾਂ ਦੇ ਆਧਾਰ ਤੇ ਉਹਨੇ ਪਾਰਟੀ ਬਣਾਈ ਸੀ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾਲਣਾ ਪਿਆ ਤੇ ਆਪ ਵੀ ਉਹ ਬਾਹਰ ਨੂੰ ਤੁਰ ਪਏ ਹੈਗੇ ਆ।
ਜੀ ਚਲੋ,
ਜਿੱਥੇ ਜਿਹੜੀ ਆ ਕੈਨੇਡਾ ਦੀ ਡੈਮੋਗ੍ਰਾਫੀ ਨੂੰ ਜਿਹੜਾ ਰਿਪਰੈਜ਼ੈਂਟ ਕਰਦੀ ਹੈ ਆਈਡੀਓਲੋਜੀ, ਜੋ ਕੁਝ ਉਹਨਾਂ ਨਾਲ ਹੋਇਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਮਿਹਰਬਾਨੀ। ਔਰ ਸਾਊਥ ਸਰੀ ਦੇ ਵਿੱਚ ਜਿਹੜੇ BC conservative party ਦੇ MLA ਬਣੇ ਸਨ, ਚਲਦੀ ਹੋਈ ਉਸ ਇਲੈਕਸ਼ਨ ਦੇ ਵਿੱਚ ਜਦੋਂ ਉਹਨਾਂ ਨੇ ਬਹੁਤ ਓਪਰੀਆਂ ਗੱਲਾਂ ਕੀਤੀਆਂ, ਇੱਕ ਦੋ ਹੋਰ ਵੀ MLA ਸੀਗੇ, ਬਹੁਤ ਓਪਰੀਆਂ ਜਿਹੜੀਆਂ ਕਿ ਆਮ ਨਾਲੋਂ ਹਟ ਕੇ ਰਾਈਟ ਵਿੰਗ ਵਾਲੇ ਪਾਸੇ ਥੋੜ੍ਹਾ ਜਿਹਾ ਇਨ ਅ ਵੈਰੀ ਵੀਅਰਡ ਵੇ ਗੱਲਾਂ ਕਰਨੀ ਸ਼ੁਰੂ ਕੀਤੀਆਂ, ਤਾਂ ਜਦੋਂ ਸਵਾਲ ਕੀਤੇ ਗਏ ਉਹਨਾਂ ਨੂੰ ਰਸਟਡ ਸਾਹਿਬ ਨੂੰ, ਉਹ ਕਹਿੰਦੇ ਮੈਂ ਆਪਣਾ ਟੈਂਟ ਵੱਡਾ ਕਰ ਰਿਹਾ ਤੇ ਪਾਰਟੀ 'ਚ ਸਭ ਨੂੰ ਬੋਲਣ ਦੀ ਆਜ਼ਾਦੀ ਹੈ। ਦਰਅਸਲ ਇਹ ਸਾਰਾ ਕੁਝ ਪਲੈਨਡ ਵੇ ਨਾਲ ਹੁੰਦਾ ਹੈਗਾ ਕਿ ਸਾਰੇ ਬੰਨੇ ਹੀ ਵੋਟਾਂ ਬਟੋਰ ਲਈਆਂ ਜਾਣ। That's what people thought and ਉਹ ਜਿੱਤ ਵੀ ਗਏ। ਮਾੜੀ ਗੱਲ ਇਹ ਹੋਈ ਕਿ ਉਹ ਜਿੱਤ ਵੀ ਗਏ। ਸੋ ਇਸ ਕਿਸਮ ਦੀ ਜਿਹੜੀ ਵਿਨਿੰਗ ਫਾਰਮੂਲਾ ਹੈਗਾ, ਇਹਦੇ ਤਹਿਤ ਫਿਰ ਮੈਕਸਿਮ ਬਰਨੀਏ ਆਂਦਾ ਕਿ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਾਂ ਕੱਲੀ, ਉਹ ਵੀ ਤਜਰਬਾ ਕਰਨਾ ਚਾਹ ਰਹੇ ਨੇ ਸ਼ਾਇਦ। ਸੈਮ ਜੀ।
ਰੋਮਾਣਾ ਸਾਹਿਬ, ਹਾਂਜੀ, ਇੰਪੈਕਟ ਪਿਆ ਕੋਈ ਆਮ ਲੋਕਾਂ ਤੇ? ਕਿਉਂਕਿ ਕੈਨੇਡੀਅਨ ਦੀ ਫੈਬਰਿਕ ਦੀ ਤੁਸੀਂ ਗੱਲ ਕੀਤੀ ਆ, ਇਹ ਡਿਫਰੈਂਟ ਫੈਬਰਿਕ ਆ। ਕੀ ਇਹ ਬੰਦਾ ਇੰਪੈਕਟ ਪਾ ਸਕਿਆ? ਮੇਰਾ ਖਿਆਲ ਆ ਵੀ ਇਹਦਾ ਉਲਟ ਇੰਪੈਕਟ ਪਿਆ ਹੋਣਾ, ਅਸੀਂ ਉਹਨੂੰ ਹੋਰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਸੋ ਮੇਰਾ ਖਿਆਲ ਆ ਵੀ ਇਹ ਜਿਵੇਂ ਹੁਣ ਪ੍ਰਭਜੋਤ ਪਾਲ ਜੀ ਵੀ ਕਹਿ ਗਏ ਆ, ਕੁਛ ਚੀਜ਼ਾਂ ਅਜਿਹੀਆਂ ਆ ਜੇ ਤੁਸੀਂ ਆਪ ਸਾਫ਼ ਜਗ੍ਹਾ ਤੇ ਖੜ੍ਹੇ ਆ ਫਿਰ ਤੁਸੀਂ ਕਹਿ ਸਕਦੇ ਆ। ਖੁਦ ਜੇ ਕੋਈ ਬੰਦਾ ਉਸ ਕੱਟੜਪੁਣੇ ਦੀ ਗੱਲ ਕਰਦਾ ਹੋਵੇ ਔਰ ਦੂਜੇ ਨੂੰ ਪੁਆਇੰਟ ਆਊਟ ਕਰਦਾ ਹੋਵੇ, ਫਿਰ ਤੁਸੀਂ ਉਹ ਗੱਲ ਦਾ ਇੰਪੈਕਟ ਪੈਣਾ ਹੀ ਨਹੀਂ। ਪੈਣਾ ਤਾਂ ਆ ਜੇ ਸਾਰਿਆਂ ਨੂੰ ਉਹ ਸੇਮ ਕਟਹਿਰੇ 'ਚ ਖੜਾ ਕਰਕੇ ਆਵੇ। ਇੱਕ ਬੰਦਾ 26 26 ਮਾਰਦਾ, ਉਹਨੂੰ ਵੀ ਉਸ ਕਟਹਿਰੇ 'ਚ ਖੜਾ ਕਰੋ, ਤੇ ਜੇ ਕੋਈ RSS ਵਾਲਾ ਵੀ ਏਜੰਟ ਆ ਗਿਆ, ਉਹਨੂੰ ਵੀ ਉਸ ਹਰ ਇੱਕ ਨੂੰ ਫੇਰ ਇੰਪੈਕਟ ਪੈਣਾ ਸ਼ੁਰੂ ਹੋਣਾ ਆ।
ਜੀ, ਤੁਹਾਡਾ ਇਸ਼ਾਰਾ ਜੇਕਰ ਥੋੜਾ ਸਪਸ਼ਟ ਕਰ ਦਿਓ ਸੈਮ, ਤੁਹਾਡਾ ਇਸ਼ਾਰਾ ਕਿੱਧਰ ਨੂੰ ਹੈ ਭਲਾ?
ਇਸ ਹਾਂਜੀ,
ਜਿਹੜਾ ਉਹ ਵੰਡੀਆਂ ਪਾਉਣ ਵਾਲੀ ਸਿਆਸਤ ਜਾਂ ਧਰਮ ਦੀ ਆੜ ਦੇ ਵਿੱਚ ਇੱਥੋਂ ਦੇ ਜਿਹੜਾ ਕਈ ਕਿਸਮ ਦੇ ਇਸ਼ੂ, ਕੰਪਲਿਕੇਟਡ ਇਸ਼ੂਜ਼ ਨੇ, ਅਗਰ ਤੁਸੀਂ ਪਿੰਨ ਪੁਆਇੰਟ ਕਰ ਸਕੋ ਥੋੜਾ ਈਜ਼ੀ ਹੋ ਜੂ ਬਰਾੜ ਸਾਹਿਬ ਨੂੰ ਆਨਸਰ ਕਰਨਾ।
ਮੇਰਾ ਖਿਆਲ ਰੋਮਾਣਾ ਸਾਹਿਬ, ਮੇਰਾ ਪਿੰਨ ਪੁਆਇੰਟ ਕਰਨਾ ਇਹ ਆ ਵੀ ਜੇ ਤੁਸੀਂ ਕਿਸੇ ਕੱਟੜਪੁਣੇ ਵਾਲੀ ਸਾਈਡ ਤੇ ਖੜ੍ਹੇ ਆ, ਕਿਸੇ ਧਾਰਮਿਕ ਖਿਆਲ ਵਾਲੇ ਬੰਦੇ ਆ ਤੁਸੀਂ, ਤੁਹਾਡਾ ਸੇਮ ਬਰਨੀਏ ਤੇ ਉਹਦੇ ਵਿੱਚ ਕੋਈ ਫਰਕ ਨਹੀਂ ਹੈਗਾ।
ਹੂੰ
ਫਿਰ ਤੁਸੀਂ ਆਣ ਕੇ ਗੱਲ ਕਰਨੀ, ਫਿਰ ਬਰਨੀਏ ਨੂੰ ਪੁਆਇੰਟ ਆਊਟ ਨਹੀਂ ਕਰ ਸਕਦੇ। ਉਦੋਂ ਹੀ ਉਹਨੂੰ ਆਪਾਂ ਪ੍ਰੈਸ਼ਰ ਕਰ ਸਕਦੇ ਹਾਂ ਜਦੋਂ ਤੁਸੀਂ ਆਪ ਸੇਫ ਪਲੇਸ 'ਤੇ ਖੜ੍ਹੇ ਆ।
ਮਿਹਰਬਾਨੀ,
ਇਹੀ ਕਹਿਣਾ ਸੀ ਦੁਬਾਰਾ।
ਮਿਹਰਬਾਨੀ। ਛੱਜ ਤਾਂ ਬੋਲੇ ਸ਼ਾਨ ਨਹੀਂ ਕਿਉਂ ਬੋਲੇ ਵਾਲੀ ਗੱਲ ਕਿ ਅਗਰ ਤੁਸੀਂ ਕੈਨੇਡਾ ਚ ਆਏ ਹੋ, while in Rome do as Romans do. Of course ਉਹ ਬਦਨਾਮ ਸਿਆਸਤਦਾਨ ਹੈ, ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ, ਪਰ ਜਿਹੜੀ ਉਹ ਗੱਲ ਕਰ ਰਹੇ ਨੇ ਤਾਂ ਉਹਦੇ 'ਚ ਕੁਝ ਥੋੜਾ ਬਹੁਤਾ ਮੇਰਾ ਖਿਆਲ ਵਜ਼ਨ ਵੀ ਹੋ ਸਕਦਾ ਹੈਗਾ। ਪਰਮਜੀਤ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਛੋਟੇ ਵੀਰ ਨੂੰ ਵੀ, ਮੇਰੇ PAU ਦੇ, ਮੈਂ ਵੀ ਉੱਥੋਂ ਦਾ ਵਿਦਿਆਰਥੀ ਹਾਂ, ਇਹਨਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਜੀ, ਸੁਣ ਰਹੇ ਨੇ ਜੀ ਉਹ?
ਤੇ ਸਾਨੂੰ ਮਾਣ ਆ ਇਹਨਾਂ ਤੇ ਵੀ। ਹਾਂਜੀ ਹਾਂਜੀ, ਉੱਥੇ ਮੰਤਰੀ ਨੇ। ਬਿਲਕੁਲ ਆਪਣੇ ਬਰਾੜ ਸਾਹਿਬ, ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਕਹਿ ਕੇ ਵੀ ਆਪਦੇ ਆਪਦੇ ਦਾਦੇ ਪੜਦਾਦੇ ਦੀ ਦੱਸ ਵੀ ਉਹ ਕਿਵੇਂ ਆਇਆ ਸੀ, ਹਨਾ। ਬਿਲਕੁਲ ਵਧੀਆ ਗੱਲ ਕੀਤੀ। ਤੇ ਤੁਹਾਡੀ ਗੱਲ 'ਚ ਹੀ ਐਡ ਕਰਦਾ ਵੀ 500 ਵੈਟਰਨਰੀਅਨ ਹੋਣਾ ਘੱਟ ਤੋਂ ਘੱਟ ਕੈਨੇਡਾ ਦੇ ਵਿੱਚ, ਜਿਹੜਾ ਆਪਦੀ ਵਧੀਆ ਆਪਦੀ ਜ਼ਿੰਦਗੀ ਸਫਲਤਾ ਪੂਰਵਕ ਤੇ ਜਿਹੜੇ ਹੋਰਾਂ ਲੋਕਾਂ ਨੂੰ ਜੋਬ ਦੇ ਰਿਹਾ। ਤੇ ਇੱਕ ਤੁਹਾਨੂੰ ਹੋਰ ਦੱਸਾਂ, ਮੈਂ ਪਿਛਲੇ ਸਾਲ ਇੱਥੇ ਕਾਰਡੀਓਲੋਜਿਸਟ ਰੱਖੇ ਸੀ 5 UBC 'ਚ, ਜਿਨ੍ਹਾਂ 'ਚੋਂ ਕੋਈ ਗੋਰਾ ਨੀ ਗਾ, ਸੌਰੀ ਮੈਂ ਗੋਰਾ ਸ਼ਬਦ ਮੈਂ ਕੋਈ ਉਹ ਨਫ਼ਰਤਵਾਦੀ ਨੀ ਗਾ।
ਜੀ ਜੀ
ਪੰਜਾਂ ਚੋਂ 50 ਚੋਂ 5 ਰੱਖੇ ਸੀ ਤੇ ਜਿਨ੍ਹਾਂ ਚੋਂ 3 ਚਾਈਨਾ ਦੇ ਏਸ਼ੀਅਨ ਤੇ 2 ਪੰਜਾਬੀ, ਇੱਕ ਸਿੱਧੂ ਇੱਕ ਬਰਾੜ, ਜਿਨ੍ਹਾਂ ਚੋਂ ਇੱਕ ਮੇਰਾ ਬੇਟਾ।
ਹੂੰ ਜੀ,
ਸੋ ਇਹ ਦੇਖੋ ਸਾਡੇ ਬੱਚੇ ਡਾਕਟਰ ਇੱਥੇ UBC 'ਚ ਡਾਕਟਰ ਬਣਦੇ ਆ ਤੇ ਟੌਪ ਦੀਆਂ ਪੋਜੀਸ਼ਨਾਂ ਲੈਂਦੇ ਆ। ਸੋ ਬਿਲਕੁਲ ਤੁਹਾਡੀ ਗੱਲ ਸਹੀ ਆ, ਮੈਨੂੰ ਵੀ ਦੱਸੋ, ਮੈਂ ਵੀ ਲਿਖੂੰਗਾ ਇਹਦੇ ਤੇ ਵੀ ਕਿੱਥੇ ਹੈਗੀ ਆ ਕੀ।
ਮਿਹਰਬਾਨੀ ਬਰਾੜ ਸਾਹਿਬ। ਤੁਸੀਂ ਕਾਲ ਸੁਣੀਆਂ ਨੇ ਤੇ ਇਹਨਾਂ ਦੇ ਜਵਾਬ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਬਰਾੜ ਸਾਹਿਬ?
ਕਹਿਣਾ ਚਾਹੁੰਦਾ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਕੋਟ ਕਰਦਾ ਆਪਣੀ ਅਗਲੀ ਪੀੜ੍ਹੀ ਚੋਂ।
ਹੂੰ ਹੂੰ
ਯੂਨੀਵਰਸਿਟੀ ਆਫ ਮੈਨੀਟੋਬਾ ਦੇ ਵਿੱਚ University of Manitoba Student Union ਹੈ, ਅਮਸੂ ਕਹਿੰਦੇ ਆ ਉਹਨੂੰ।
ਹੂੰ ਹੂੰ
ਇਸ ਵੇਲੇ ਅਮਸੂ ਦਾ ਜਿਹੜਾ ਪ੍ਰਧਾਨ ਹੈ ਉਹ ਪ੍ਰਭਨੂਰ ਸਿੰਘ ਹੈ।
ਹੂੰ
ਉਹ ਟਰਬੰਡ ਬੱਚਾ ਹੈ, ਸਾਡੀ ਕਮਿਊਨਿਟੀ ਦਾ ਬੱਚਾ। ਉਹ 7ਵੀਂ 8ਵੀਂ ਦੇ ਵਿੱਚ ਜਦੋਂ ਪੜ੍ਹਦਾ ਸੀ, ਉਹ ਕੈਨੇਡਾ ਇੱਥੇ ਵਿਨੀਪੈਗ ਆਇਆ ਸੀ, ਹਨਾ। ਜਦੋਂ ਤੁਸੀਂ ਇਸ ਤਰ੍ਹਾਂ ਦੀਆਂ ਐਗਜ਼ਾਮਪਲਸ ਦੇਖਦੇ ਆ, ਜਦੋਂ ਜਿਹੜੀ ਮੈਂ ਪਹਿਲਾਂ ਇਹ ਬਾਈ ਜੀ ਹੁਣਾਂ ਨੇ ਵੈਟਨੇਰੀਅਨਸ ਦੀ ਐਗਜ਼ਾਮਪਲ ਦਿੱਤੀ, ਚਲੋ ਅਸੀਂ ਜਿਹੜੇ ਪੋਲਿਟਿਕਸ ਦੇ ਵਿੱਚ ਬੈਠੇ ਆ, ਹਨਾ, ਕਈ ਅਧਿਆਪਕ ਪ੍ਰਿੰਸੀਪਲ ਬੈਠੇ ਨੇ, ਅਸੀਂ ਜਿੰਨੇ ਵੱਧ ਤੋਂ ਵੱਧ ਰੋਲ ਮਾਡਲ ਪੈਦਾ ਕਰਾਂਗੇ, ਓਨੀ ਹੀ ਹੀਨ ਭਾਵਨਾ ਜੇ ਕਿਸੇ ਦੇ ਵਿੱਚ ਹੈਗੀ ਹੈ ਜਾਂ ਓਨੀ ਹੀ ਉਹ ਨਫ਼ਰਤ ਜਿਹੜੀ ਸਾਡੇ ਅਗੇਂਸਟ ਹੈਗੀ ਓਨੀ ਘਟੂਗੀ। ਸੋ ਮੈਨੂੰ ਐਂ ਲੱਗਦਾ ਕਿ ਅਸੀਂ ਵੱਡੀ ਲਕੀਰ ਖਿੱਚੀਏ, ਅਸੀਂ ਪੋਜ਼ਿਟਿਵ ਪਾਸੇ ਵੱਲ ਤੁਰਦੇ ਰਹੀਏ। ਹੁਣ ਇਹਨਾਂ ਲੋਕਾਂ ਦੇ ਕਮੈਂਟਸ ਦਾ ਕਿੰਨਾ ਕੁ ਚਿਰ ਅਸੀਂ ਜਵਾਬ ਦਿੰਦੇ ਰਵਾਂਗੇ, ਨੈਗੇਟਿਵਿਟੀ ਹੈ। ਹਾਂ, ਪਰ ਕਾਲ ਆਊਟ ਕਰਨਾ ਬਣਦਾ। ਇਹ ਨਹੀਂ ਹੈ ਕਿ ਅਸੀਂ ਹੁਣ ਘੰਟਿਆਂ ਬੱਧੀ ਮੈਕਸਿਮ ਦੀ ਪੋਸਟ ਤੇ ਹੀ ਬੈਠੇ ਰਹੀਏ, ਪਰ ਇਹ ਇੱਕ ਰਿਮਾਈਂਡਰ ਹੈ ਕਿ ਸਾਨੂੰ ਐਜ਼ ਅ ਕਮਿਊਨਿਟੀ ਆਪਣਾ ਜਿਹੜਾ ਪਾਥ ਹੈ, ਆਪਣਾ ਵਿਜ਼ਨ ਆ, ਉਹ ਚਾਰਟ ਕਰਨਾ ਪਊਗਾ। ਕਮਿਊਨਿਟੀ ਨੂੰ ਇਕੱਠੀ ਹੋ ਕੇ ਕੋਈ ਨਾ ਕੋਈ ਹੰਬਲਾ ਮਾਰਨਾ ਪਊਗਾ, ਆਪਦੀ ਯੂਨੀਵਰਸਿਟੀ ਬਣਾਉਣੀ ਪਊਗੀ। ਇਸ ਤਰ੍ਹਾਂ ਦੀਆਂ ਚੀਜ਼ਾਂ ਕਰਨੀਆਂ ਪੈਣਗੀਆਂ ਤਾਂ ਕਿ ਲੋਕ ਕਹਿਣ ਯਾਰ ਵੀ ਨਹੀਂ, ਆਹ ਕਮਿਊਨਿਟੀ ਇੱਦਾਂ ਦੀ ਨਹੀਂ, ਇੱਦਾਂ ਦੀ ਹੈ। ਸੋ ਮੈਂ ਤਾਂ ਇਹੀ ਦੋ ਸ਼ਬਦ ਕਹਿਣਾ ਚਾਹੁੰਦਾ।
ਬਰਾੜ ਸਾਹਿਬ, ਇੱਕ ਸਵਾਲ ਮੇਰੇ ਜਾਂਦੇ ਜਾਂਦੇ ਮੇਰੇ ਮਾਈਂਡ 'ਚ ਆ ਰਿਹਾ, ਤੁਸੀਂ ਅਗਰ ਆਨਸਰ ਕਰ ਸਕੋ ਕਿ ਮੈਂ ਪਹਿਲਾਂ ਕਿਹਾ ਕਿ ਬਦਨਾਮ ਸਿਆਸਤਦਾਨ ਹੈ, ਉਹਨੇ ਬਹੁਤ ਪਹਿਲਾਂ ਕੋਝਾ ਫਾਰਮੂਲਾ ਵਰਤ ਕੇ ਸਿਆਸੀ ਜਿਹੜਾ ਟਰੈਕਸ਼ਨ ਗੇਨ ਕੀਤੇ ਜਾਣ ਦਾ ਯਤਨ ਕੀਤਾ ਸੀਗਾ ਔਰ ਕੈਨੇਡੀਅਨਸ ਨੇ, ਵੋਟਰਸ ਨੇ ਉਹਨੂੰ ਪਸੰਦ ਨਹੀਂ ਕੀਤਾ। ਸ਼ਾਇਦ ਇਸੇ ਕਾਰਨ ਕਰਕੇ ਉਹਦਾ ਕੋਈ ਜ਼ਿਕਰ ਵੀ ਨਹੀਂ ਹੈ, ਕਿਸੇ ਸੁਰਖੀਆਂ 'ਚ ਨਹੀਂ ਆ ਰਿਹਾ ਉਹ। ਤਾਂ ਮੈਂ ਜੇਕਰ ਆਲ ਫੇਅਰਨੈਸ ਜੋ ਗੱਲਾਂ ਕਰ ਰਹੇ ਨੇ ਕਿ ਜਿੰਨਾ ਇਮੀਗ੍ਰੇਸ਼ਨ ਭਾਈ ਜਿਹੜਾ ਵਿਭਾਗ ਦੇ ਵਿੱਚ ਠੱਗੀਆਂ ਵੱਜੀਆਂ ਨੇ, ਜਿਹਦੇ ਕਰਕੇ ਅਕਸਰ ਕਿਹਾ ਜਾ ਰਿਹਾ ਕਿ ਜਿਹੜਾ ਗੋਲੀਆਂ ਚੱਲ ਰਹੀਆਂ ਨੇ ਵੱਖੋ ਵੱਖਰੇ ਸ਼ਹਿਰਾਂ ਦੇ ਵਿੱਚ, ਇਹ ਸ਼ਾਇਦ ਉਹਦਾ ਹੀ ਕੋਈ ਬਾਈ ਪ੍ਰੋਡਕਟ ਹੈਗਾ। ਕੁਝ ਗੱਲਾਂ ਸ਼ਾਇਦ ਇਸ ਪੋਸਟ ਦੇ ਵਿੱਚ ਸ਼ਾਇਦ ਖਰੀਆਂ ਵੀ ਨੇ, ਜਿਹੜੀਆਂ ਕਿ ਮੈਨੂੰ ਲੱਗਦਾ ਕਿ ਕੰਸਰਵੇਟਿਵ ਪਾਰਟੀ ਹੋਵੇ ਜਾਂ ਲਿਬਰਲਸ ਹੋਣ, ਫੈਡਰਲ ਪੱਧਰ ਦੀ ਗੱਲ ਕਰਦਾ ਤੇ ਜਾਂ ਐਨਡੀਪੀ ਵਾਲੇ ਹੋਣ, ਉਹਨਾਂ ਨੇ ਜਾਣ ਕੇ ਦੇਖ ਕੇ ਅਣਡਿੱਠ ਕੀਤਾ ਹੈਗਾ ਇੱਕ ਖਾਸ ਵਿਚਾਰਧਾਰਾ ਨੂੰ। ਉਸ ਵਿਚਾਰਧਾਰਾ ਦੀ ਆੜ ਦੇ ਵਿੱਚ ਭਾਰਤ ਨੂੰ ਜਿਹੜਾ ਲਗਾਤਾਰ ਕੋਸਿਆ ਜਾਂਦਾ ਰਿਹਾ ਅਤੇ ਕਿਉਂਕਿ ਉਹ ਵੋਟ ਬੈਂਕ ਹੈ, ਕੋਈ ਵੀ ਸਿਆਸਤਦਾਨ ਹੀਆ ਨਹੀਂ ਕਰਦਾ ਉਸ ਵੋਟ ਬੈਂਕ ਨਾਲ ਦਸਤ ਪੰਜਾ ਲੈਣ ਦਾ। ਇਹਨੂੰ ਤਾਂ ਠੁਕਰਾ ਜਿਹੜਾ ਅਸੀਂ ਕਿਸੇ ਗੱਲੋਂ ਉਹਨਾਂ ਦੇ ਪੋਸਟ ਦਾ ਜਿਹੜਾ ਇਸ਼ਾਰਾ ਹੈਗਾ, ਇਹਨੂੰ ਤਾਂ ਪਾਸੇ ਨਹੀਂ ਰੱਖਿਆ ਜਾ ਸਕਦਾ। I think probably he is striking the right chord here.
ਦੇਖੋ, ਕਿਸੇ ਵੀ ਚੀਜ਼ ਨੂੰ ਗਲਤ ਨੂੰ ਗਲਤ, ਠੱਗ ਨੂੰ ਠੱਗ, ਚੋਰ ਨੂੰ ਚੋਰ ਕਹਿਣਾ ਕੋਈ ਮਾੜੀ ਗੱਲ ਨਹੀਂ, ਪਰ ਜਦੋਂ ਤੁਸੀਂ ਉਸ ਆੜ ਦੇ ਵਿੱਚ ਇੱਕ ਨਫ਼ਰਤ ਫੈਲਾ ਕੇ ਆਪਦੇ ਜਿਹੜੇ ਤੁਹਾਡੇ ਉਹ ਗਲਤ ਗੋਲ ਨੇ ਉਹਨਾਂ ਨੂੰ ਹਿੱਟ ਕਰਨ ਦੀ ਕੋਸ਼ਿਸ਼ ਕਰਦੇ ਹੋ, ਤੁਸੀਂ ਕੋਈ ਪੋਲੀਟੀਕਲ ਲਾਹਾ ਲੈਣ ਦੀ ਗੱਲ ਕਰਦੇ ਹੋ, ਗੱਲ ਉੱਥੇ ਵੱਜਦੀ ਹੈ। ਮੇਰਾ ਪੁਆਇੰਟ ਉੱਥੇ ਹੈ। ਹੁਣ ਇਹ ਜਿਹੜੀ ਸੁਸਾਇਟੀ ਹੈ ਸਾਰੀ ਸਾਧਾਂ ਦੀ ਨਹੀਂ ਹੈ, ਚੋਰ ਵੀ ਹੈਗੇ ਆ। ਚੋਰ ਨੂੰ ਚੋਰ ਕਹਿਣਾ ਠੀਕ ਹੈ, ਪਰ ਜਦੋਂ ਚੋਰ ਨੂੰ ਤੁਸੀਂ ਇਹ ਕਹਿੰਦੇ ਕਿ ਫਲਾਨੀ ਕਮਿਊਨਿਟੀ ਦਾ ਨਾਲ ਨਾਂ ਜੋੜ ਕੇ ਕਿਸੇ ਬੰਦੇ ਨੂੰ ਚੋਰ ਕਹਿੰਦੇ ਹੋ, ਕਿਸੇ ਬੰਦੇ ਨੂੰ ਠੱਗ ਕਹਿੰਦੇ ਹੋ, ਕਿਸੇ ਬੰਦੇ ਨੂੰ ਕਾਲਾ ਗੋਰਾ ਜਾਂ ਜੋ ਵੀ ਤੁਸੀਂ ਕੁਝ ਕਹਿੰਦੇ ਹੋ, ਅਨਪੜ੍ਹ ਕਹਿੰਦੇ ਹੋ, ਵਾਹਿਯਾਤ ਕਹਿੰਦੇ ਹੋ, ਉਹ ਸਾਰੀਆਂ ਚੀਜ਼ਾਂ ਗਲਤ ਹੈ। ਇਹ ਜੋੜਨਾ ਗਲਤ ਹੈ। That is what I want to emphasize right now.
Brar ਸਾਹਿਬ, ਤੁਹਾਡਾ ਸਮਾਂ ਕੱਢਣ ਲਈ ਬਹੁਤ ਧੰਨਵਾਦ, ਬਹੁਤ ਸ਼ੁਕਰੀਆ।
ਸ਼ੁਕਰੀਆ ਬਾਈ ਜੀ।